ਜੀ ਦੋਸਤੋ, ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਸ ਤੋਂ ਬਾਅਦ ਦੋਸਤੋ ਵੀ ਗੱਲ ਇਹ ਆ ਵੀ ਆਪਾਂ ਨੂੰ ਘਰ ਵਾਸਤੇ ਕੋਈ ਵੀ ਫਰਨੀਚਰ ਲਗਜ਼ਰੀ ਲੋੜ ਹੁੰਦਾ ਹੈ, ਤਾਂ ਉਹਦੀ ਰਿਕੁਆਇਰਮੈਂਟ ਤੁਹਾਡੀ ਬਰਨਾਲੇ ਜ਼ਿਲ੍ਹੇ ਦੇ ਨਾਲ ਪਿੰਡ ਸੰਘੇੜਾ 'ਚ ਪੂਰੀ ਕਰ ਦਿੱਤੀ ਅਸੀਂ। ਉਹ ਸੈਗਮੈਂਟ ਪੂਰਾ ਬੜਾ ਸੈਟਅਪ ਲੱਗਿਆ ਹੋਇਆ। ਇੱਕ ਵਾਰੀ ਮੁੰਡਿਆ ਮਾੜਾ ਕੈਮਰਾ ਮਾਰ ਕੇ ਦਿਖਾ ਦੇ, ਉਹਦੇ ਨਾਲ ਪਤਾ ਲੱਗ ਜੂ ਕਸਟਮਰਾਂ ਨੂੰ ਵੀ ਭਾਈ ਏਡਾ ਵੱਡਾ ਸੈਟਅਪ ਇੱਕ ਪਿੰਡ 'ਚ ਲੱਗ ਚੁੱਕਿਆ ਬਰਨਾਲੇ ਦੇ ਨਾਲ ਸੰਘੇੜੇ 'ਚ। ਇਹਦੇ ਵਿੱਚ ਕੀ ਆ, ਸਾਡੇ ਕੋਲੇ ਆਲ ਹੈ, ਤੁਸੀਂ ਮਤਲਬ ਕਿ ਵਰਲਡ ਦੀ ਸ਼ਿਪਿੰਗ ਲੈ ਸਕਦੇ ਹੋ, ਕੈਨੇਡਾ, ਅਮਰੀਕਾ, ਇੰਗਲੈਂਡ, ਜਿੱਥੋਂ ਮਰਜ਼ੀ ਤੁਸੀਂ ਮਾਲ ਲੈ ਸਕਦੇ ਹੋ। ਸ਼ਿਪਿੰਗ ਮਾਲ ਸਾਡਾ ਉਹ ਡਿਸਪੈਚ ਵੀ ਹੋਇਆ ਪਿਆ, ਕੁਛ ਸਾਡਾ ਹੋਈ ਜਾਂਦਾ ਹੋਰ। ਇਹਦੇ ਵਿੱਚ ਕੁਆਲਿਟੀ ਸਾਰੀ ਇੱਕ ਨੰਬਰ ਮਿਲੂਗੀ। ਸੋਫਾ ਸੈੱਟ ਲੈ ਸਕਦੇ ਹੋ, ਸੋਫਾ ਸੈੱਟ ਤਿੰਨ ਸੀਟਰ ਲੈ ਲਓ, ਕਾਰਵਿੰਗ 'ਚ ਲੈ ਲਓ, ਸਾਰੇ ਡਿਜ਼ਾਈਨ ਹਾਜ਼ਰ ਪਏ ਆ। ਪਹਿਲਾਂ ਤੁਹਾਨੂੰ ਬੈੱਡਾਂ ਤੇ ਨਿਗਾਹ ਮਰਵਾ ਦੇਣਾ। ਬੈੱਡਾਂ ਦੀ ਕੁਆਲਿਟੀ ਬਹੁਤ ਲਾਜਵਾਬ ਆ, ਸ਼ਾਨਦਾਰ ਆ। ਸਾਡੇ ਕੋਲੇ ਕੋਈ ਗੱਤੇ ਵਾਲੀ ਪਲਾਈ ਨਹੀਂ ਲੱਗਦੀ ਹੈਗੀ ਵੀ ਆਪਣੀ ਪਾਲਿਸ਼ ਵਗੈਰਾ ਖਰਾਬ ਹੋ ਜੂਗੀ। ਅਸੀਂ ਗੱਤੇ ਵਾਲੀ ਪਲਾਈ ਯੂਜ਼ ਨਹੀਂ ਕਰਦੇ। ਬੈੱਡ ਸਾਰਾ ਪਲਾਈ 'ਚ ਬਣਿਆ, ਵਰਕਆਊਟ ਸਾਰਾ ਵਧੀਆ, ਬਟਰਫਲਾਈ ਡਿਜ਼ਾਈਨ ਆ ਬੈੱਡ ਦਾ। ਕੋਈ ਵੀ ਇਨਕੁਆਇਰੀ ਆਪਾਂ ਲੈਣੀ ਚਾਹੁੰਦੇ ਆ, ਆਪਣੇ WhatsApp number ਤੋਂ ਲੈ ਸਕਦੇ ਆ। Instagram page ਵੀ ਆ, ਉੱਤੋਂ ਵੀ ਤੁਸੀਂ ਹੈਂਡਲ ਕਰ ਸਕਦੇ ਹੋ। ਬਾਕੀ ਸਾਡੇ ਆਉਣ ਵਾਲੇ ਦਿਨਾਂ 'ਚ, ਕੁਝ ਦਿਨਾਂ 'ਚ ਵੈਬਸਾਈਟ ਲਾਂਚ ਹੋ ਜੂ, ਉੱਤੋਂ ਵੀ ਤੁਸੀਂ ਰਿਜ਼ਲਟ ਲੈ ਸਕਦੇ ਹੋ।